ਸਬ ਇੰਸਪੈਕਟਰ ਪੂਰਨ ਸਿੰਘ ਦੇ ਥਾਣਾ ਮੁਖੀ ਨਿਹਾਲ ਸਿੰਘ ਵਾਲਾ ਵਜੋਂ ਅਹੁਦਾ ਸੰਭਾਲਦਿਆਂ ਮਾੜੇ ਅਨਸਰਾਂ ਨੂੰ ਪਈ ਭਾਜੜ। ਜ਼ਿਕਰਯੋਗ ਹੈ ਕਿ ਸਬ ਇੰਸਪੈਕਟਰ ਪੂਰਨ ਸਿੰਘ ਆਪਣੇ ਲੰਬੇ ਤਜਰਬੇ ਦੌਰਾਨ ਚੌਂਕੀ ਇੰਚਾਰਜ ਦੀਨਾ ਸਾਹਿਬ, ਐਸਐਚਓ ਚਿੜਕ ਅਤੇ ਮੋਗਾ ਪੁਲਿਸ ਦੇ ਲਈ ਬਿਹਤਰੀਨ ਸੇਵਾਵਾਂ ਨਿਭਾ ਚੁੱਕੇ ਨੇ। Real Fact News ਦੇ ਨਾਲ ਗੱਲਬਾਤ ਕਰਦਿਆਂ ਥਾਣਾ ਮੁਖੀ ਪੂਰਨ ਸਿੰਘ ਨੇ ਕਿਹਾ ਕਿ ਮਾੜੇ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ ਅਤੇ ਆਮ ਜਨਤਾ ਨੂੰ ਥਾਣੇ ਦੇ ਅੰਦਰ ਬਣਦਾ ਮਾਣ ਸਤਿਕਾਰ ਦਿੱਤਾ ਜਾਵੇਗਾ। ਉਹਨਾਂ ਨੇ ਕਿਹਾ ਕਿ ਨਿਹਾਲ ਸਿੰਘ ਵਾਲਾ ਪੁਲਿਸ ਆਮ ਜਨਤਾ ਨੂੰ ਇਨਸਾਫ ਦਿਵਾਉਣ ਅਤੇ ਉਹਨਾਂ ਦੀ ਜਾਨ ਮਾਲ ਦੀ ਰਾਖੀ ਕਰਨ ਲਈ ਵਚਨਬੱਧ ਹੈ।
ਬਹੁਤ ਬਹੁਤ ਧੰਨਵਾਦ ਢਿੱਲੋਂ ਸਾਹਿਬ। ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਨਾਲ ਇਸ ਹਫਤੇ ਮੈਂ ਇੱਥੇ ਬਤੌਰ ਮੁੱਖ ਅਫਸਰ ਚਾਰਜ ਸੰਭਾਲਿਆ ਹੈ। ਪੁਲਿਸ ਪ੍ਰਸ਼ਾਸਨ ਦੇ ਜਨਤਾ ਵਾਸਤੇ ਆਮ ਤੌਰ ਤੇ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ, ਜਨਤਾ ਦੀ ਜਾਨ ਤੇ ਮਾਲ ਦੀ ਹਿਫਾਜ਼ਤ ਕਰਨਾ ਅਤੇ ਮਾੜੇ ਅਨਸਰ ਨੇ ਜਿਹੜੇ, ਉਹਨਾਂ ਨੂੰ ਉਹਨਾਂ ਤੇ ਨਿਗਰਾਨੀ ਰੱਖਣਾ ਅਤੇ ਉਹਨਾਂ ਤੇ ਕਾਨੂੰਨ ਅਨੁਸਾਰ ਕਾਰਵਾਈ ਕਰਨਾ, ਇਹ ਜਿਹੜੇ ਮੇਨ ਜਿਹੜੀਆਂ ਡਿਊਟੀਆਂ ਨੇ, ਇਹ ਪੁਲਿਸ ਵਿਭਾਗ ਦੀਆਂ ਹਨ। ਪੰਜਾਬ ਸਰਕਾਰ ਦੀ ਹਦਾਇਤ ਤੇ ਮਾਨਯੋਗ ਡੀਜੀਪੀ ਸਾਹਿਬ, ਮਾਨਯੋਗ ਐਸਐਸਪੀ ਸਾਹਿਬ ਦੇ ਹੁਕਮ ਅਨੁਸਾਰ ਜਿਹੜੇ ਜਿਹੜਾ ਨਿਹਾਲ ਸਿੰਘ ਵਾਲਾ ਪੁਲਿਸ ਹੈ, ਇਹ ਦਿਨ ਰਾਤ ਮੁਸਤੈਦੀ ਨਾਲ ਡਿਊਟੀ ਕਰ ਰਹੀ ਹੈ ਤੇ ਕਰਦੀ ਰਹੇਗੀ। ਨਾਕਾਬੰਦੀਆਂ, ਗਸ਼ਤਾਂ ਅਤੇ ਹੋਰ ਜਿਹੜੇ ਸਾਡੇ ਪਲਾਨ ਨੇ, ਉਹ ਮੈਂ ਡਿਸਕਸ ਕਰ ਲਏ ਨੇ ਤੇ ਅਸੀਂ ਨਾਕਾਬੰਦੀਆਂ ਕਰਾਂਗੇ, ਗਸ਼ਤਾਂ ਕਰਾਂਗੇ ਤੇ ਜਿਹੜੇ ਹੈਗੇ ਨਸ਼ੇ ਦੇ ਵੇਰ- ਸੌਦਾਗਰ ਨੇ ਜਾਂ ਮਾੜੇ ਅਨਸਰ ਨੇ, ਉਹਨਾਂ ਨੂੰ ਠੱਲ੍ਹ ਪਾਉਣ ਵਾਸਤੇ ਜਿਹੜਾ ਹੈਗਾ ਹੈ, ਪੂਰਾ ਦਿਨ ਰਾਤ ਇੱਕ ਕਰ ਰਹੇ ਹਾਂ ਤੇ ਕਰਦੇ ਰਵਾਂਗੇ।
ਇੱਕ ਆਮ ਪਬਲਿਕ ਕਈ ਵਾਰ ਥਾਣੇ ਜਾਣ ਤੋਂ ਗੁਰੇਜ਼ ਕਰਦੇ ਆ ਤੇ ਆਮ ਪਬਲਿਕ ਲਈ ਅਹ, ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਿਹੜੇ ਮਤਲਬ ਇਨਸਾਫ ਲੈਣ ਦੀ ਉਮੀਦ ਦੇ ਵਿੱਚ ਥਾਣੇ ਆਉਂਦੇ ਆ?
ਬਿਲਕੁਲ ਜੀ, ਪਰ ਪੁਲਿਸ ਪ੍ਰਸ਼ਾਸਨ ਇੱਕ ਇਹੋ ਜਿਹੀ ਸੰਸਥਾ ਹੈ ਜਿੱਥੇ ਪਬਲਿਕ ਨੂੰ ਪਬਲਿਕ ਦੀਆਂ ਕਈ ਸਮੱਸਿਆਵਾਂ ਹੁੰਦੀਆਂ ਨੇ ਜਿਹੜੀਆਂ ਉਹ ਕਈ ਵਾਰੀ ਛੁਪਾਉਂਦੇ ਨੇ, ਪਰ ਮੇਰਾ ਉਹਨਾਂ ਨੂੰ ਰਾਏ ਹੈ ਔਰ ਅਪੀਲ ਹੈ ਸਾਰੀ ਜਨਤਾ ਨੂੰ ਕਿ ਉਹਨਾਂ ਨੂੰ ਪੁਲਿਸ ਵਿਭਾਗ ਦੇ ਪ੍ਰਤੀ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਕੰਮਕਾਰ ਹੈ, ਉਹ ਬੇਝਿਜਕ ਆਉਣ, ਬੈਠਣ, ਉਹਨਾਂ ਦਾ ਪੂਰਾ ਮਾਣ ਕੀਤਾ ਜਾਵੇਗਾ। ਗੱਲਬਾਤ ਸੁਣੀ ਜਾ ਰਹੀ ਹੈ ਤੇ ਸੁਣੀ ਜਾਵੇਗੀ। ਅਕੋਰਡਿੰਗ ਟੂ ਰੂਲ ਉਹਨਾਂ ਦਾ ਹੱਲ ਕੀਤਾ ਜਾਵੇਗਾ। ਔਰ ਅ, ਇੱਥੋਂ ਤੱਕ ਕਿ ਜਿਹੜੇ ਕਈ ਵਾਰੀ ਮਾੜੇ ਅਨਸਰ ਨੇ, ਉਹਨਾਂ ਦੇ ਖਿਲਾਫ ਕੋਈ ਇਤਲਾਹ ਦੇਣੀ ਤੇ ਕਈ ਵਾਰੀ ਪਬਲਿਕ ਝਿਜਕਦੀ ਹੈ ਵੀ ਖਰੇ ਸਾਨੂੰ ਕਿਸੇ ਤਰ੍ਹਾਂ ਦੀ ਸਮੱਸਿਆ ਚੋਂ ਨਾ ਗੁਜ਼ਰਨਾ ਪਵੇ, ਬਟ ਇਹ ਗੱਲ ਨਹੀਂ ਹੈਗੀ। ਪਬਲਿਕ ਦੀਆਂ ਜਿਹੜੀਆਂ ਮੁਸ਼ਕਲਾਂ ਉਹ ਹੱਲ ਕਰਨ ਵਾਸਤੇ ਅਸੀਂ ਇੱਥੇ ਲੱਗੇ ਹਾਂ ਤੇ ਪਬਲਿਕ ਦੀ ਗੱਲਬਾਤ ਸੁਣਾ ਸੁਣਨਾ, ਉਹਨਾਂ ਨੂੰ ਇੱਜ਼ਤ ਦੇਣਾ, ਚੰਗੇ ਇਨਸਾਨ ਨੂੰ ਮਾਣ ਦੇਣਾ, ਇਹ ਸਾਡਾ ਜਿਹੜੀ ਤਰਜੀਹ ਹੈ। ਇਹਦੇ ਆਧਾਰ ਤੇ ਹੀ ਅਸੀਂ ਕੰਮ ਕਰ ਰਹੇ ਹਾਂ ਤੇ ਕਰਦੇ ਰਵਾਂਗੇ। ਮੇਰੀ ਇਹੀ ਰਿਕੁਐਸਟ ਹੈ ਪਬਲਿਕ ਨੂੰ ਕਿ ਨਿਹਾਲ ਸਿੰਘ ਵਾਲਾ ਪੁਲਿਸ, ਮੋਗਾ ਪੁਲਿਸ, ਪੰਜਾਬ ਪੁਲਿਸ ਹਮੇਸ਼ਾ ਹੀ ਤੁਹਾਡੇ ਜਾਨ ਮਾਲ ਦੀ ਹਿਫਾਜ਼ਤ ਵਾਸਤੇ ਡਿਊਟੀ ਕਰਦੀ ਆ ਰਹੀ ਤੇ ਕਰਦੀ ਰਹੇਗੀ। ਤੁਹਾਨੂੰ ਚ- ਬੇਝਿਜਕ ਸਾਡੇ ਨਾਲ ਤਾਲਮੇਲ ਕਰੋ, ਅਸੀਂ ਹੱਲ ਕਰਾਂਗੇ। ਜੇ ਸਾਡੇ ਲੈਵਲ ਤੱਕ ਹੋਇਆ ਤੇ ਅਸੀਂ ਕਰਾਂਗੇ, ਜਾਂ ਅਸੀਂ ਮਾਨਯੋਗ ਐਸਐਸਪੀ ਸਾਹਿਬ, ਮਾਨਯੋਗ ਡੀਐਸਪੀ ਸਾਹਿਬ ਜਿਹੜੇ ਹੈਗੇ ਨੇ, ਉਹਨਾਂ ਨਾਲ ਡਿਸਕਸ ਕਰਕੇ ਜਿਸ ਵੀ ਤਰੀਕੇ ਨਾਲ ਉਹਨਾਂ ਨੂੰ ਅਸੀਂ ਮਲਮ ਲਾ ਸਕਦੇ ਹੋਏ, ਮਹ- ਉਹਨਾਂ ਦੇ ਨਾਲ ਮਦਦ ਕਰ ਸਕਦੇ ਹੋਏ, ਉਸ ਤਰ੍ਹਾਂ ਦੇ ਨਾਲ ਹੀ ਉਹਨਾਂ ਦੀ ਮਦਦ ਕਰਾਂ ਕਰਾਂਗੇ। ਇੰਪੋਸੀਬਲ ਲਫ਼ਜ਼ ਹੈ ਨਹੀਂ ਸਾਡੇ ਕੋਲ। ਅਸੀਂ ਤਾਂ ਕੰਮ ਨੂੰ ਚੱਲਦਾ ਰੱਖਣਾ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਸਮੱਸਿਆ ਆਉਂਦੀ ਹੈ, ਉਹਨੂੰ ਹੱਲ ਕਰਨ ਲਈ ਹਰ ਤਰ੍ਹਾਂ ਦਾ ਜਿਹੜਾ ਤਰੀਕਾ ਅਪਣਾਉਣਾ ਹੈ। ਕਿਸੇ ਵੀ ਤਰੀਕੇ ਨਾਲ ਗੱਲਬਾਤ ਦੇ ਜ਼ਰੀਏ, ਕਾਨੂੰਨੀ ਅਹ, ਤੌਰ ਤਰੀਕੇ ਦੇ ਜ਼ਰੀਏ, ਜਿਹੜੀ ਵੀ ਕਿਸੇ ਵੀ ਤਰੀਕੇ ਨਾਲ ਉਹਨਾਂ ਦਾ ਹੱਲ ਹੋਵੇ ਤਾਂ ਹੱਲ ਕਰਨ ਲਈ ਅਸੀਂ ਵਚਨਬੱਧ ਹਾਂ।
ਧੰਨਵਾਦ।
Thank you.